घनश्याम राधे राधे में विराजे घनश्याम राधे राधे। श्याम राधे राधे घनश्याम ਰਾਧੇ ਰਾਧੇ। राधे राधे घनश्याम राधे राधे। राम राधे राधे घनश्याम राधे राधे। श्याम राधे राम राधे राधे घनश्याम राधे राधे। राम राधे राधे श्याम राधे राधे।
ਸ਼ਮ ਦੁਬਾਰਾ ਸ਼ਮਸ਼ੇਰ ਸਿੰਘ, ਪ੍ਰਧਾਨ, ਸ਼ੰਕਰ ਧਾਮ ਕਮੇਟੀ ਮੰਦਰ। ਅਸੀਂ ਅੱਜ ਇੱਥੇ ਜਨਮ ਅਸ਼ਟਮੀ ਦਾ ਤਿਉਹਾਰ ਮਨਾ ਰਹੇ ਹਾਂ। ਅੱਜ ਸਵੇਰੇ ਵੇਲਾ ਹੀ ਇੱਥੇ ਸੰਗਤਾਂ ਹਵਨ ਕੀਤਾ ਹੈ, ਜਿਹੜੇ ਕਿ ਪੰਡਤ ਸੰਜੀਵ ਪਾਂਡੇ ਜੀ ਨੇ ਆਹੂਤੀ ਡਾਲੀ ਹੈ। ਉਸ ਦੇ ਉਪਰੰਤ ਹੁਣ ਔਰ ਵਿਆਸ ਜੀ ਸਤਸੰਗ ਕਰ ਰਹੇ ਹੈ ਔਰ ਆਪਣੇ ਭਜਨਾਂ ਦੇ ਨਾਲ ਜਨਤਾ ਨੂੰ ਨਿਹਾਲ ਰਹੇ ਹੈ। ਸਾਡੇ ਕਈ ਸਾਲ ਪੁਰਾਣਾ ਜੀ। ਇੱਥੇ ਸਾਲ ਦੇ ਜਿੰਨੇ ਵੀ ਮੁੱਖ ਪ੍ਰੋਗਰਾਮ ਹੈਗੇ ਆ, ਉਹ ਇੱਥੇ ਮਨਾਏ ਜਾਂਦੇ ਆ। ਨਵਰਾਤਰੇ ਦਾ ਮਨਾਇਆ ਜਾਂਦਾ ਹੈ, ਸਾਵਣ ਦਾ ਮਹੀਨਾ ਵੀ ਮਨਾਇਆ ਜਾਂਦਾ ਹੈ ਔਰ ਲੋਕੀ ਵੱਧ ਚੜ੍ਹ ਕੇ ਇਸ ਹਿੱਸਾ ਵੀ ਲੈਂਦੇ ਆ। ਤੁਸੀਂ ਦੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਪਬਲਿਕ ਆ ਰਹੀ ਹੈ।
ਮੈਂ B L Sharma, chairman, Shankar Dham charitable society, Shankar Dham ਮੰਦਰ, ਆਕਾਸ਼ ਐਵਨਿਊ ਤੋਂ ਬੋਲ ਰਿਹਾ। ਅੱਜ ਹਰ ਸਾਲ ਦੀ ਤਰ੍ਹਾਂ ਜਨਮ ਅਸ਼ਟਮੀ ਉਤਸਵ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਵਿੱਚ ਅੱਜ ਵਿਆਸ and party, Arun Vyas and party, ਉਹਨਾਂ ਨੇ ਸੰਕੀਰਤਨ ਦੇ ਵਿੱਚ ਉਹ ਰੰਗ ਲਿਆਇਆ ਹੈ ਕਿ ਸਾਰੀ ਜਨਤਾ ਜਿੰਨੀ ਇੱਥੇ ਬੈਠੀ ਹੋਈ ਹੈ, ਉਹ ਮੰਤਰਮੁਗਧ ਹੋ ਗਈ ਹੈ। ਸਾਡੇ ਹਰ ਸਾਲ ਜਨਮ ਅਸ਼ਟਮੀ ਦਾ ਉਤਸਵ ਹਰ ਸਾਲ ਨਾਲੋਂ ਹਰ ਸਾਲ ਵੱਧ ਕੇ ਹੀ ਇਹ ਉਤਸਵ ਵੱਧਦਾ ਜਾ ਰਿਹਾ ਹੈ ਤੇ ਸਾਰੀ ਜਨਤਾ ਵੀ ਇੱਥੇ ਆ ਕੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਜਨਤਾ ਇੱਥੇ ਆ ਕੇ ਤੇ ਆਨੰਦ ਉਠਾਉਂਦੀ ਹੈ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਸ ਮੰਦਿਰ ਦੀ ਸਥਾਪਨਾ ਦੋ ਹਜ਼ਾਰ ਤਿੰਨ ਚ ਹੋਈ ਸੀ। ਅੱਜ ਬਾਈ ਸਾਲ ਹੋ ਚੁੱਕੇ ਨੇ, ਲੇਕਿਨ ਹਰ ਸਾਲ ਹਰ ਫੰਕਸ਼ਨ, ਜਨਮ ਅਸ਼ਟਮੀ ਹੋਵੇ, ਰੁਦਰਾਭਿਸ਼ੇਕ ਹੋਣ, ਸ਼ਿਵਰਾਤਰੀ ਹੋਵੇ ਜਾਂ ਕਿਸੇ ਤਰ੍ਹਾਂ ਦੇ ਵੀ ਕੋਈ ਫੰਕਸ਼ਨ ਜਿਹੜੇ ਨੇ, ਉਹ ਇੱਥੇ ਬੜੇ ਹੀ ਧੂਮਧਾਮ ਨਾਲ ਮਨਾਏ ਜਾਂਦੇ ਨੇ ਤੇ ਜਨਤਾ ਹੁੰਮ ਹੁਮਾ ਕੇ ਆ ਕੇ ਇੱਥੋਂ ਦਰਸ਼ਨ ਕਰਦੀ ਹੈ। ਇਸ ਮੰਦਿਰ ਦੀ ਸਥਾਪਨਾ ਤੋਂ ਬਾਅਦ ਹਰ ਸਾਲ ਇਸ ਮੰਦਿਰ ਦੇ ਵਿੱਚ ਕੋਈ ਨਾ ਕੋਈ ਪ੍ਰੋਗਰੈਸ ਹੁੰਦੀ ਹੋ ਜਾ ਰਹੀ ਹੈ। ਉਸ ਦੇ ਵਿੱਚ ਸਾਡੇ ਜਿੰਨੀ ਇੱਥੋਂ ਦੇ ਸਾਰੀ ਕਲੋਨੀ ਵਾਸੀ ਹੈ, ਸੁਸਾਇਟੀ ਦੇ ਮੈਂਬਰ ਹੈ ਜਾਂ ਸਾਰੇ ਇਲਾਕਾ ਨਿਵਾਸੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਇਸ ਜਨਮ ਅਸ਼ਟਮੀ ਉਤਸਵ ਨੂੰ ਮਨਾਉਣ ਵਾਸਤੇ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋਏ ਨੇ। ਮੇਰੇ ਕੋਲ ਸਾਡੇ ਇਸ ਮੰਦਿਰ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਸਾਡੇ ਸ਼ਮਸ਼ੇਰ ਜੀ, ਉਹ ਵੀ ਇੱਥੇ ਪ੍ਰਧਾਨ ਜੀ ਆਏ ਨੇ, ਲੀਨਾ ਜੇਤਲੀ ਜੀ ਆਏ ਨੇ, ਦੱਤਾ ਜੀ ਸਾਡੇ ਫਾਈਨੈਂਸ ਸੈਕਟਰੀ ਨੇ, ਬਾਕੀ ਸਾਰੇ ਸਦੱਸਿਆ ਹੀ ਇੱਥੇ ਪਹੁੰਚੇ ਹੋਏ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਕਿ ਉਹਨਾਂ ਨੇ ਸਾਰਿਆਂ ਨੇ ਰਲ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਦ ਲਗਾ ਦਿੱਤੇ ਨੇ। ਮੈਂ ਚੈਨਲ ਤੋਂ ਡਿਫਰੈਂਟ ਚੈਨਲਸ ਵਾਲੇ ਜਿਹੜੇ ਇੱਥੇ ਆਉਂਦੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਨਾ ਕਿ ਸੁਨੀਲ ਹੋਣਾ।